ਬੋਲੇ ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਕਰਾ ਦਿਓ। ਸਾਰਿਆਂ ਨੂੰ ਬੇਨਤੀ ਹੈ, ਗੰਨਾ ਨਿਸ਼ਾਨ ਚੋਣ ਨਿਸ਼ਾਨ ਆ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ। ਜਿੰਨੀਆਂ ਵੋਟਾਂ ਪਵਾ ਸਕਦੇ ਹੋ, ਇਹ ਪੁੰਨ ਦਾ ਕੰਮ ਆ, ਗੁਰੂ ਘਰ ਦਾ ਕੰਮ ਆ। ਵੱਧ ਤੋਂ ਵੱਧ ਚੜ੍ਹਦੀ ਕਲਾ ਕਰੋ। ਬਾਕੀ ਆ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ, ਜਿੱਥੇ ਵੀ ਕੋਈ ਪੰਥ ਦੇ ਹੱਕ ਦੇ ਵਿੱਚ ਇਸ ਤਰ੍ਹਾਂ ਦੇ ਰੋਡ ਸ਼ੋਅ ਕੱਢੇ ਜਾ ਰਹੇ ਆ, ਇਸ ਤਰ੍ਹਾਂ ਦੇ ਕਾਫਲੇ ਜਾ ਰਹੇ ਆ, ਜਿਹੜੇ ਨੌਜਵਾਨ ਭਰਾ ਸਾਡੇ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਦੀ ਪਰਵਾਹ ਨਾ ਕਰਦੇ ਹੋਏ ਇੰਨੀ ਜਾਣੀ ਕਿ ਧੁੱਪ ਨੂੰ ਜੱਫੀਆਂ ਪਾਉਣ ਵਾਲੀ ਗੱਲ ਕਰੀ ਜਾਂਦੇ ਆ। ਇਹ ਜਜ਼ਬਾ, ਇਹ ਚਿਣਗਾ, ਇਹ ਗੁਰੂ ਕਲਗੀਧਰ ਦੀ ਮਿਹਰ ਆ। ਬੋਲੇ ਸੋ ਨਿਹਾਲ।
ਤੋਰੋ ਅੱਗੇ ਨੂੰ ਕਾਫਲਾ ਤੋਰੋ ਜੀ, ਕਾਫਲਾ ਤੋਰੋ। ਚੜ੍ਹਦੀ ਕਲਾ ਕਰਾ ਦੇਗੇ। ਬੋਲੇ ਸੋ ਨਿਹਾਲ।
ਤੂੰ ਜਿਉਂਦੇ ਭੈਣ ਸਿਪਾਹੀਆਂ ਨੂੰ ਮੈਂ ਮੁਰਦੇ ਕਰ ਕਰ ਮੋੜੂੰਗਾ।